ਗਮਨਗਲ ਤੋਂ ਸਾਡੀ ਸੋਸ਼ਲ ਵੈਲਫੇਅਰ ਕਮੇਟੀ ਜਿਹੜਾ ਕਿ ਇਹ 8ਵਾਂ ਟੂਰਨਾਮੈਂਟ ਕਰਵਾ ਰਹੀ ਹੈ ਜਿਹਦੇ ਮੇਨ ਪ੍ਰਬੰਧਕ ਪ੍ਰਦੀਪ ਜੀ ਉੱਗੇ ਜੀ ਧਮਾਨ ਜੀ ਤੇ ਪਵਨ ਸ਼ਰਮਾ ਜੀ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਗੁਰੂ ਜੀ ਸਾਡੇ ਡ੍ਰੈਗ ਮਾਸਟਰ ਜਦੋਂ ਮੈਂ ਨਸਿਆਲ ਪੜਦਾ ਸੀ ਮਹਿੰਦਰਪਾਲ ਜੀ ਜਿਹੜੇ ਮੇਰੇ ਵੱਡੇ ਭਰਾ ਵੀ ਪਿਓ ਦੀ ਤਰ੍ਹਾਂ ਵੀ ਆ ਗਲੇਰੀਆ ਜੀ ਜਿਹੜੇ ਮੇਰੇ ਕੇ ਉਹ ਵੀ ਟੀਚਰ ਹੈ ਤੇ ਸ਼੍ਰੀਦਰ ਜੀ ਤੇ ਹੋਰ ਸਾਰੇ ਹੀ ਬਤਵੰਤੇ ਸੱਜਣ ਅੱਜ ਮੇਰੇ ਗੁਰੂ ਜੀ ਮਾਸਟਰ ਅਮਿੰਦਰਪਾਲ ਜੀ ਦੀ ਬਦੌਲਤ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਪਹਿਲੇ ਵੀ ਕਈ ਵਾਰੀ ਹੋਇਆ ਵੀ ਇਹ ਟੂਰਨਾਮੈਂਟ ਤੇ ਜਾ ਕੇ ਆਵਾਂ ਕੁਦਰਤੀ ਇਸ ਤਰ੍ਹਾਂ ਦੇ ਰੁਝੇਵੇਂ ਹੁੰਦੇ ਸੀ ਕਿ ਮੈਂ ਪਹੁੰਚ ਨਹੀਂ ਸਕਿਆ ਸੋ ਇਹਨਾਂ ਨੇ ਮੈਨੂੰ ਹੁਕਮ ਕੀਤਾ ਤੇ ਅੱਜ ਮੈਂ ਤੁਹਾਡੇ ਰੂਬਰੂ ਹੋਇਆ ਜਿਹੜੀ ਚੀਜ਼ ਮੈਂ ਸੋਚਦਾ ਵੀ ਮੈਂ ਕਰਾਂ ਉਹ ਜਿਹੜਾ ਸਾਡੀ ਵੈਲਫੇਅਰ ਸੋਸ਼ਲ ਕਲੱਬ ਹੈ ਕਮੇਟੀ ਹੈ ਇਹ ਕਰ ਰਹੀ ਹੈ ਮੇਰਾ ਹੀ ਹੈ ਕਿ ਮੈਂ ਇਲਾਕੇ ਦੇ ਵਿੱਚ ਅਸੀਂ ਜਿਹੜਾ ਨੌਜਵਾਨ ਪੀੜ੍ਹੀ ਹੈ ਬੱਚੇ ਹੈ ਉਹਨਾਂ ਨੂੰ ਸਪੋਰਟਸ ਦੇ ਨਾਲ ਜੋੜ ਸਕੀਏ ਤਾਂ ਕਿ ਜੋ ਕਿ ਨਸ਼ੇ ਆ ਅੱਜ ਕੱਲ ਇਹ ਇਕੱਲਾ ਪੰਜਾਬ ਹੀ ਨਹੀਂ ਸਾਰੇ ਕਿਤੇ ਨਸ਼ੇ ਬੜੇ ਸੌਖੇ ਅਵੇਲੇਬਲ ਹੋ ਰਹੇ ਹੈ ਤੇ ਬੱਚੇ ਜਿਹੜੇ ਨਸ਼ਿਆਂ ਦੇ ਘਾਣ ਵਿੱਚ ਫਸਦੇ ਜਾ ਰਹੇ ਆ ਸੋ ਮੇਰਾ ਵੀ ਇਹੀ ਮਕਸਦ ਹੈ ਕਿ ਅਸੀਂ ਪਿੰਡ-ਪਿੰਡ ਗਰਾਊਂਡ ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਤੇ ਗੇਮਾਂ ਨਾਲ ਜੋੜੀਏ ਕਿਉਂਕਿ ਜਿਹੜੇ ਪਿੰਡ ਤੋਂ ਮੈਂ ਉੱਠਿਆ ਉਹਦੇ ਨਾਲੋਂ ਤਾਂ ਅੱਜ ਜਿੱਥੇ ਅਸੀਂ ਨੰਗਲ ਵਿੱਚ ਬੈਠੇ ਆ ਇੱਥੇ ਬਹੁਤ ਹੀ ਸਹੂਲਤਾਂ ਸਾਡੇ ਕੋਈ ਸਹੂਲਤ ਵੀ ਨਹੀਂ ਸੀ ਗਰਾਊਂਡ ਨਹੀਂ ਸੀ ਤੇ ਵਧੀਆ ਜੇ ਮੈਂ ਉੱਥੋਂ ਉੱਠ ਕੇ ਇੱਥੇ ਤੱਕ ਪਹੁੰਚ ਸਕਦਾ ਅੱਜ ਬੱਚਿਆਂ ਨੂੰ ਸਹੂਲਤ ਵੀ ਬਹੁਤ ਹੈ ਉਹ ਤਾਂ ਮੇਰੇ ਤੋਂ ਵੀ ਬੜੇ ਅੱਗੇ ਜਾ ਸਕਦੇ ਹਾਂ ਜੇਕ ਪਿੰਡ ਚ ਦੋ ਬੱਚੇ ਵੀ ਜਾਣ ਉਹਨੂੰ ਦੇਖੋ ਦੇਖੀ ਹੋਰ ਬੱਚੇ ਸਪੋਰਟਸ ਦੇ ਵੱਲ ਵਧਣ ਸਟੱਡੀ ਵੀ ਬਹੁਤ ਜ਼ਰੂਰੀ ਹੈ ਨਾਲ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ ਪਰ ਜੇ ਬੱਚੇ ਸਪੋਰਟਸ ਨਾਲ ਜੁੜਨ ਖੇਡਾਂ ਨਾਲ ਜੁੜਨ ਤਾਂ ਉਹ ਨਸ਼ਿਆਂ ਤੋਂ ਬਚ ਸਕਦੇ ਆ ਸੋ ਜੋ ਇਹ ਕਲੱਬ ਕਰ ਰਿਹਾ ਹੈ ਮੈਂਨਾਂ ਦਾ ਬਹੁਤ ਰਣੀਏ ਤੇ ਮੈਂ ਵੀ ਇਹਨਾਂ ਨਾਲ ਜੁੜੂਗਾ ਇਸ ਤਰ੍ਹਾਂ ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਟੂਰਨਾਮੈਂਟ ਕਰਾਈਏ ਸਾਡੇ ਜਿਹੜੇ ਟੀਚਰ ਸਾਹਿਬਾਨ ਨੇ ਇਹਨਾਂ ਨੂੰ ਸਿੱਧ ਲੈ ਕੇ ਅਸੀਂ ਆਪਣੇ ਇਲਾਕੇ ਵਿੱਚ ਹਰ ਪਿੰਡ ਦੇ ਵਿੱਚ ਜਿਹੜਾ ਖੇਡ ਹੈ ਇਹਨੂੰ ਅਸੀਂ ਵੱਤ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਕਰ ਕਰ ਜਿਹੜਾ ਕਿ ਹਰ ਬੱਚਾ ਚਾਹੇ ਵੀ ਮੈਂ ਵੀ ਗੇਮ ਕਰਨੀ ਹੈ ਹਰ ਘਰ ਦੇ ਵਿੱਚ ਆਪਾਂ ਗੇਮ ਨੂੰ ਵਾੜੀਏ ਤਾਂ ਕਿ ਜਿਹੜੇ ਸਾਡੇ ਬੱਚੇ ਹੈ ਉਹ ਗੇਮਾਂ ਵੱਲ ਜੁੜ ਸਕਣ ਅਤੇ ਨਸ਼ਿਆਂ ਤੋਂ ਵੀ ਬਚਣ ਤੇ ਜਿਹੜਾ ਇੱਕ ਪਲੇਅਰ ਹੁੰਦਾ ਹੈ ਉਹਦਾ ਸਭ ਤੋਂ ਵੱਡਾ ਇਹ ਹੁੰਦਾ ਹੈ ਜੇ ਕਿ ਉਹ ਪਲੇਅਰ ਨੂੰ ਮੰਨ ਲਓ ਕੋਈ ਬਹੁਤ ਤਕੜਾ ਪਲੇਅਰ ਨਹੀਂ ਬਣ ਸਕਿਆ ਉਹਦੇ ਵਿੱਚ ਇੱਕ ਡਿਸਪੀਸਪਲਨ ਜ਼ਰੂਰ ਹੁੰਦਾ ਹੈ ਜਿਹਦੇ ਵਿੱਚ ਡਿਸਿਪਲਨ ਹੈ ਉਹ ਆਪਣੇ ਮਾਪਿਆਂ ਦੀ ਆਪਣੇ ਵੱਡਿਆਂ ਦੀ ਆਪਣੇ ਕਿਸੇ ਵੀ ਕੋਈ ਵੀ ਜੋ ਵੀ ਉਹਦੇ ਲਈ ਵੱਡਾ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਰਿਸ਼ਤਾ ਹੁੰਦਾ ਹੈ ਉਹਦੇ ਉਹਨੂੰ ਕਦਰ ਹੁੰਦੀ ਹੈ ਉਹ ਡਿਸਿਪਲਨ ਦੇ ਵਿੱਚ ਰਹਿੰਦਾ ਹੈ ਤੇ ਉਹ ਇੱਕ ਚੰਗਾ ਇਨਸਾਨ ਤਾਂ ਜ਼ਰੂਰ ਬਣਦਾ ਹੈ ਸੋ ਮੈਂ ਇਹੀ ਕਹੂੰਗਾ ਕਿ ਅਸੀਂ ਹਰ ਪਿੰਡ ਦੇ ਵਿੱਚ ਇਹੀ ਕਲਚਰ ਲੈ ਕੇ ਆਈਏ ਤਾਂ ਕਿ ਅਸੀਂ ਆਪਣੀ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਜੋੜ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ